ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਦੋਸਤੋ, ਇੱਕ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਅੱਜ ਦੀ ਜੋ ਖਾਸ ਵੀਡੀਓ ਆ, ਤੇ ਆਪਾਂ ਇੱਕ ਵੀਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਤਾਂ ਗੱਲਬਾਤ ਆਪਾਂ ਵੀਰ ਨਾਲ ਸਿੱਧੀ ਕਰਾਉਂਦੇ ਆ ਤੁਹਾਡੀ। ਇਹ ਉਹ ਵੀਰ ਆ ਜਿਹਦੇ ਨਾਲ ਆਪਾਂ ਤੁਹਾਡੀ ਗੱਲ ਕਰਾਉਣ ਲੱਗੇ ਹਾਂ। ਤੇ ਪਹਿਲਾਂ ਵੀਰ ਆਪਣਾ ਨਾਮ ਦੱਸੋ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕੁਲਵੰਤ ਸਿੰਘ, ਪਿੰਡ ਜਵਾਈ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਬਲਾਕ ਗੁਰੂ ਹਰਸਹਾਏ।
ਪਿੰਡ ਵੀ ਦੱਸ ਦਿਓ।
ਕਿਉਂਕਿ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਇੱਕ ਮੈਂ ਝੋਨਾ ਪਰਾਂ ਲਾਇਆ ਹੈ ਇੱਕ ਸੌ ਇਕੱਤੀ, ਉਹ ਵੀ ਇੱਕ ਸੌ ਇਕੱਤੀ ਹੈ ਤੇ ਇਹ ਵੀ ਇੱਕ ਸੌ ਇਕੱਤੀ ਹੈ।
ਝੋਨਾ ਤੁਸੀਂ ਦੇਖ ਸਕਦੇ ਹੋ।
ਤੇ ਜਿਹੜਾ ਉਹਦੇ ਵਿੱਚ ਮੈਂ ਦਵਾਈਆਂ ਪਾਈਆਂ ਨੇ ਮੰਡੀ ਤੋਂ ਲਿਆ ਕੇ, ਤੇ ਇਧਰ ਹੀ ਦਵਾਈਆਂ ਪਾਈਆਂ ਡਾ- ਡਾਕਟਰ ਸਾਹਿਬ ਜਿਹੜੀ ਕੰਪਨੀ 'ਚ ਕੰਮ ਕਰਦੇ ਨੇ, ਉਹ ਦਵਾਈਆਂ ਨਾਲ ਇਹ ਝੋਨੇ ਦੀ ਕੁਆਲਿਟੀ ਤੇ ਉਹ ਝੋਨੇ ਦੀ ਕੁਆਲਿਟੀ ਦਾ ਲੱਖਾਂ ਕੋਵਾਂ ਦਾ ਫਰਕ ਹੈ। ਇਹ ਝੋਨਾ ਬਹੁਤ ਸਾਫ਼ ਹੈ, ਉਹ ਥੋੜ੍ਹਾ ਜਿਹਾ ਹੈਗਾ ਹੈ। ਇਹਨੂੰ ਨਾ ਕੋਈ ਹਲਦੀ ਰੋਗ ਨਾ ਕੁਛ ਹੈ। ਭਾਵੇਂ ਸਾਰਾ ਝੋਨਾ ਚੈੱਕ ਕਰ ਲਓ ਵੀ ਇੱਕ ਵੀ ਵਿੱਚ ਇਹ ਨਹੀਂ ਦਾਣਾ ਹੋਵੇ ਤੇ ਪਟਾਕਾ ਮਾਰਿਆ ਪਿਆ ਹੋਵੇ। ਬਾਕੀ ਝੋਨੇ ਨੂੰ ਹੈਗੀ ਬਿਮਾਰੀ।
ਤਾਂ ਤੁਸੀਂ ਸੁਣਿਆ ਵੀਰ ਦੇ ਮੂੰਹੋਂ ਕਿ ਇਹ ਝੋਨਾ ਆ ਪੀ ਆਰ ਇੱਕ ਸੌ ਇਕੱਤੀ ਤੇ ਝੋਨਾ ਅੱਗੇ ਖੜਾ ਆ, ਵੈਰਾਈਟੀ ਇਹ ਵੀ ਪੀ ਆਰ ਇਕੱਤੀ ਆ, ਪਰ ਉਸ ਝੋਨੇ ਦੇ ਦਵਾਈਆਂ ਜੋ ਪੈਸਟੀਸਾਈਡ ਤੋਂ ਲਿਆ ਕੇ ਪਾਈਆਂ ਗਈਆਂ ਆ, ਤੇ ਇੱਧਰ ਯੂਰੀਆ ਖਾਦ ਤੋਂ ਇਲਾਵਾ ਕੋਈ ਵੀ ਹੋਰ ਪੈਸਟੀਸਾਈਡ ਤੋਂ ਦਵਾਈ ਲਿਆ ਕੇ ਨਹੀਂ ਪਾਈ ਗਈ। ਦਵਾਈਆਂ ਸਿਰਫ ਆਪਣੀਆਂ ਨੇਚਰ ਲਾਈਫ ਕੰਪਨੀ ਦੀਆਂ ਔਰਗੈਨਿਕ ਦਵਾਈਆਂ ਹੀ ਪਾਈਆਂ ਗਈਆਂ ਆ। ਤਾਂ ਵੀਰ ਤੋਂ ਆਪਾਂ ਖਰਚੇ ਦੀ ਵੀ ਗੱਲ ਪੁੱਛ ਲੈਂਦੇ ਹਾਂ ਕਿ ਇਸ ਕਿੱਲੇ 'ਤੇ ਖਰਚਾ ਕਿੰਨਾ ਕੀਤਾ ਆ ਤੇ ਉਸ ਝੋਨੇ 'ਤੇ ਤੁਸੀਂ ਬਾਹਰੋਂ ਦਵਾਈਆਂ ਲਿਆ ਕੇ ਕਿੰਨਾ ਤੁਹਾਡਾ ਖਰਚਾ ਹੋ ਗਿਆ ਸੀ?
ਇਹਦੇ 'ਚ ਲਗਭਗ ਜੀ ਟੋਟਲ ਮਤਲਬ ਖਰਚਾ ਮੇਰਾ ਛੇ ਕੁ ਹਜ਼ਾਰ ਰੁਪਈਏ ਹੀ ਆਇਆ ਤੇ ਉਹਦੇ ਤੇ ਮੇਰਾ ਆ ਗਿਆ ਤੇਰਾਂ ਚੌਦਾਂ ਹਜ਼ਾਰ ਰੁਪਈਏ ਖਰਚਾ। ਇਹ ਟੋਟਲ ਹੀ ਮਤਲਬ ਛੇ ਹਜ਼ਾਰ ਲੱਗਿਆ ਇਹਦਾ, ਉਹਦੇ ਤੇ ਪਾ ਕੇ ਉਹਨਾਂ ਬਾਰਾਂ ਬਾਰਾਂ ਹਜ਼ਾਰ ਸਾਢੇ ਬਾਰਾਂ ਹਜ਼ਾਰ ਰੁਪਈਏ ਉਹਦੇ ਤੇ ਖਰਚਾ ਆਇਆ।
ਤਾਂ ਤੁਸੀਂ ਤਾਂ ਵੀਰ ਦੇ ਮੂੰਹੋਂ ਤੁਸੀਂ ਸੁਣਿਆ, ਝੋਨਾ ਇੱਕ ਹੀ ਆ ਪੀ ਆਰ ਇਕੱਤੀ, ਪਰ ਇੱਧਰ ਆਪਾਂ ਨੇ ਕਿੱਲਾ ਅਲੱਗ ਬਿਜਾਇਆ ਸੀ ਜਿਹਦੇ ਵਿੱਚ ਆਪਾਂ ਨੇ ਨੇਚਰ ਲਾਈਫ ਕੰਪਨੀ ਦੀਆਂ ਔਰਗੈਨਿਕ ਦਵਾਈਆਂ ਜੋ ਆਪਾਂ ਯੂਜ਼ ਕਰਵਾਈਆਂ ਸੀ, ਤਾਂ ਉਹ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਦਵਾਈਆਂ ਕਰ ਦਾਂਗੇ, ਫੋਟੋ ਆਪਾਂ ਲਾ ਦਾਂਗੇ ਜੋ ਜੋ ਦਵਾਈਆਂ ਇਹਦੇ ਵਿੱਚ ਆਪਾਂ ਯੂਜ਼ ਕਰਵਾਈਆਂ ਸੀ। ਤੇ ਉੱਧਰ ਜਿਹੜੇ ਪੈਸਟੀਸਾਈਡ ਤੋਂ ਦਵਾਈਆਂ ਲਿਆ ਕੇ ਪਾਈਆਂ ਗਈਆਂ ਸੀ ਤਾਂ ਉਹਦਾ ਖਰਚਾ ਵੀ ਜ਼ਿਆਦਾ ਹੋ ਗਿਆ ਤੇ ਕੁਆਲਿਟੀ ਵੀ ਝੋਨੇ ਦੀ ਇਹ ਜਿਹੀ ਨਹੀਂ ਆ ਜਿਵੇਂ ਦੀ ਕੁਆਲਿਟੀ ਇੱਧਰ ਆਪਣੇ ਨੇਚਰ ਲਾਈਫ ਕੰਪਨੀ ਦੀਆਂ ਦਵਾਈਆਂ ਪਾਉਣ ਦੇ ਨਾਲ ਝੋਨੇ ਦੀ ਬਣ ਗਈ ਆ। ਤਾਂ ਵੀਰ ਨੇ ਆਪਾਂ ਨੂੰ ਜਦੋਂ ਆਪਾਂ ਦੂਸਰੀ ਵਾਰ ਰਿਪੀਟ ਦਵਾਈ ਪਵਾਈ ਸੀ ਤਾਂ ਆਪਣੇ ਮੂੰਹੋਂ ਕਿਹਾ ਸੀ ਕਿ ਅਗਲੀ ਆਉਣ ਵਾਲੀ ਫਸਲਾਂ ਦੇ ਵਿੱਚ ਤਕਰੀਬਨ ਹੀ ਆਪਾਂ ਜ਼ਿਆਦਾਤਰ ਨੇਚਰ ਲਾਈਫ ਕੰਪਨੀ ਦੀਆਂ ਜੋ ਔਰਗੈਨਿਕ ਦਵਾਈਆਂ ਆ ਉਹਨਾਂ ਦਾ ਯੂਜ਼ ਕਰਾਂਗੇ। ਤਾਂ ਆਪਾਂ ਇਹਦਾ ਜਦੋਂ ਝੋਨੇ ਦੀ ਕਟਾਈ ਕਰਾਂਗੇ ਤਾਂ ਇਹਦਾ ਜੋ ਝਾੜ ਰਹੇਗਾ ਉਹ ਵੀ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ।
ਤੇ ਕਣਕਾਂ ਦੀ ਬਿਜਾਈ ਦੇ ਵਿੱਚ ਵੀ ਵੀਰ ਆਪਣੀਆਂ ਦਵਾਈਆਂ ਦਾ ਇਸਤੇਮਾਲ ਕਰੇਗਾ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਲਾਜ਼ਮੀ ਕਰਨਾ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਕਲਿੱਕ ਕਰਨਾ ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।